ਉੱਥੇ ਥੱਲੇ ਪਾਉਂਗੇ, ਠੀਕ ਆ? ਬਾਬੇ ਫਲਾਈ ਨਾਲ ਪਾ ਕੇ ਆਣੇ ਆ।
ਬਾਬੇ ਫਲਾਈ ਵਾਲੇ ਬਾਬੇ ਫਲਾਈ ਵਾਲੇ ਨੇ ਕਿਹਾ ਸੀ ਪਾਵਾਂਗੇ।
ਹਾਂ, ਪਾ ਕੇ ਆਣੇ ਆ। ਹਾਂ, ਤੈਨੂੰ ਕੱਲ ਦੱਸਿਆ ਨੀ? ਤੈਨੂੰ ਕੱਲ ਕੀ ਕਿਹਾ ਬਾਬਾ ਫਲਾਈ ਉੱਤੇ ਪਾਏ ਆ?
ਬਾਬਾ ਫਲਾਈ ਵਾਲਾ ਭਾਈ ਥੱਲੇ
ਥੱਲੇ ਕਿੰਨੇ ਪਏ ਆ? ਦਿਖਾ ਕਿਹੜੇ ਥੱਲੇ ਪਏ ਥੱਲੇ?
ਮੇਰੇ ਨਾਲ ਚੱਲ, ਹਰਾਮ ਦਾ ਹੋਵੇ।
ਦਿਖਾ, ਤੈਨੂੰ ਗੱਲ ਕਰਨ ਦੇ ਮੈਨੂੰ।
ਬੰਦ ਰਹੋਗੇ ਤੁਸੀਂ?
ਹਾਂ,
ਆਪਣੀ
ਠੀਕ ਆ, ਹੁਣ ਆਪਣੀ ਗੱਲਬਾਤ ਕਰ ਲਓ ਯਾਰ।
ਮੈਂ ਕਿਹਾ ਵੀ ਆਹ ਕੰਮ ਤੈਨੂੰ ਦੱਸ ਦੂੰਗਾ ਮੈਂ ਕਿਆ ਚੀਜ਼ ਆ।
ਉਹ ਸ਼ਾਂ ਸ਼ਾਂ ਚੱਲ। ਸਤਲੁਜ ਦਰਿਆ ਦੇ ਧੂਸੀ ਬੰਨ ਤੇ ਅੱਜ ਸਾਨੂੰ ਇੱਕ ਵਾਰ ਫੇਰ ਇੱਥੇ ਆਉਣਾ ਪਿਆ, ਕਿਉਂਕਿ ਕੁਝ ਗਲਤ ਅਨਸਰਾਂ ਨੇ ਜਿਹੜਾ ਇੱਥੇ ਕੰਮਕਾਜ ਇੱਕ ਨਿੱਕਾ ਮੋਟਾ ਚੱਲ ਰਿਹਾ ਸੀ, ਮਿੱਟੀ ਇੱਧਰ ਦੀ ਉੱਧਰ ਕੀਤੀ ਜਾ ਰਹੀ ਸੀ, ਉਹਦੇ ਵਿੱਚ ਜਿਹੜਾ ਉਹ ਖਲਲ ਪਾ ਦਿੱਤਾ। ਤੇ ਇੱਥੇ ਅੱਜ ਪੰਚਾਇਤ ਵੀ ਖੜੀ ਆ ਤੇ ਇਲਾਕੇ ਦੇ ਸ਼ਖਸੀਅਤਾਂ, ਸੂਝਵਾਨ ਸਾਰੇ ਬੰਦੇ ਜਿਹੜੇ ਆ ਉਹ ਇਕੱਤਰ ਹੋਏ ਹੋਏ ਆ। ਕਿਹੜਾ ਕਾਰਜ ਆ ਉਹ ਕਰਦੇ ਚੱਲਦੇ ਕਾਰਜ ਦੇ ਵਿੱਚ ਜਿਹੜਾ ਇਹ ਵਿਘਨ ਪਿਆ, ਉਹਦੀ ਆਪਾਂ ਸਾਰੀ ਜਿਹੜੀ ਗੱਲਬਾਤ ਆ ਉਹ ਇੱਥੇ ਇਹਨਾਂ ਨਾਲ ਕਰਾਂਗੇ ਕਿ ਕਿਵੇਂ ਜਿਹੜੀ ਕਾਰਜ ਸੀ ਉਹਨੂੰ ਰੋਕਿਆ ਗਿਆ। ਹਾਂਜੀ ਸਰਪੰਚ ਸਾਹਿਬ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਸਰ, ਵਧੀਆ ਜੀ, ਤੁਸੀਂ ਸੁਣਾਓ।
ਇਹ ਜਿਵੇਂ ਹੁਣ ਇੱਥੇ ਪੂਰੀ ਕੁੱਲ ਖੁਦਾਈ ਨੇ ਇਕੱਠੇ ਹੋ ਕੇ ਇੰਨੀ ਸੇਵਾ ਕਰੀ, ਇਕੱਠ ਹੋਇਆ, ਭਾਈਚਾਰੇ ਦੀ ਸਾਂਝ ਬਣੀ।
ਹੂੰ ਬਿਲਕੁਲ ਜੀ। ਹੂੰ
ਅੱਜ ਹੁਣ ਜਦੋਂ ਇਹ ਦਰਿਆ ਦਾ ਪਾਣੀ ਹਟ ਗਿਆ, ਕਹਿੰਦੇ ਆ ਨਾ ਜਦੋਂ ਜਦੋਂ ਪਾਣੀ ਲੰਘ ਜਾਂਦੇ ਆ ਤਾਂ ਉਹਦੇ ਬਾਅਦ ਜਿਹੜੀਆਂ ਪੈੜਾਂ ਪੈਂਦੀਆਂ ਉਹ ਬਹੁਤ ਦਰਦਨਾਕ ਹੁੰਦੀਆਂ।
ਹੂੰ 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 ਸਹੀ ਗੱਲ ਹੈ ਜੀ।
ਤੇ ਅੱਜ ਤੁਸੀਂ ਇੱਕ ਵਧੀਆ ਕੰਮ ਅਗਲਾ ਕਰਨ ਜਾ ਰਹੇ ਤੇ ਕਿ ਜਿਹੜੀ ਮਿੱਟੀ ਇੱਧਰ ਉੱਧਰ ਪਈ ਆ ਉਹਨੂੰ ਚੱਕ ਕੇ ਕਿਤੇ ਟਿਕਾਣੇ ਲਾ ਦਈਏ, ਕਿਤੇ ਟੋਇਆਂ 'ਚ ਭਰ ਦਈਏ।
ਹੂੰ ਬਿਲਕੁਲ ਜੀ।
ਕੀ ਉਹ ਕੀ ਹੋ ਗਿਆ, ਕਿਉਂ ਰੋਕ ਦਿੱਤਾ ਗਿਆ?
ਉਹਦੇ 'ਚ ਮਸਲਾ ਇਹ ਸੀਗਾ ਜੀ ਵੀ ਮੰਨ ਲਓ ਕਈ ਦਿਨਾਂ ਦੀ ਮਿੱਟੀ ਹੈ ਜਿਹੜੀ ਇੱਧਰ ਉੱਧਰ ਖਿੰਡੀ ਪਈ ਸੀਗੀ, ਜਿਹੜੇ ਥੈਲੇ ਭਰੇ ਹੋਏ ਸੀਗੇ ਮਿੱਟੀ ਦੇ ਉਹ ਵੀ ਇੱਧਰ ਉੱਧਰ ਪਈ ਸੀਗੇ, ਰਸਤਿਆਂ ਦੇ ਵਿੱਚ ਵੀ ਡਿੱਕਾ ਲੱਗਦਾ ਸੀਗਾ।
ਹੂੰ ਹੂੰ ਹੂੰ
ਤੇ ਜਿਹੜੇ ਉੱਪਰ ਰਸਤੇ ਦੇ ਬੰਨ੍ਹ ਦੇ ਉੱਪਰ ਥੈਲੇ ਪਏ ਸੀ ਉਹ ਕਹਿ ਲਓ ਵੀ ਧੁੱਪ ਨਾਲ ਖਰਾਬ ਹੋ ਗਏ, ਫੜਨੀ ਸੀ ਖਰਾਬ ਹੀ ਹੋਣੇ ਸੀਗੇ।
ਹਾਂਜੀ ਹਾਂਜੀ।
ਤੋ ਸਾਰੇ ਪਿੰਡ ਵਾਲਿਆਂ ਨੇ ਵਿਚਾਰ ਕਰਿਆ ਸੀਗਾ, ਸਰਪੰਚ ਸਾਹਿਬ ਨੂੰ ਕਿਹਾ ਸੀਗਾ ਵੀ ਤੁਸੀਂ ਨਾ ਇਹਨੂੰ ਮਿੱਟੀ ਨੂੰ ਚੱਕ ਕੇ ਵੀ ਆਪਣੇ ਇਹਨੂੰ ਟਿਕਾਣੇ ਲਾਓ।
ਹੂੰ
ਜਿਵੇਂ ਹੁਣ ਆਪਾਂ ਰਸਤੇ ਦਾ ਦੇਖਦੇ ਹਾਂ ਜੀ ਹਾਲ, ਕਿਉਂਕਿ ਮੀਂਹ ਦੇ ਵਿੱਚ ਟਰਾਲੀਆਂ ਆਈਆਂ, ਰਸਤਾ ਕਾਫੀ ਖਰਾਬ ਹੋ ਗਿਆ ਸੀਗਾ, ਵੀ ਉੱਥੇ ਜੇ ਆਪਾਂ ਡਾਇਰੈਕਟ ਮਿੱਟੀ ਪਾਉਂਗੇ ਉਹ ਖੜਨੀ ਨਹੀਂ, ਵੀ ਥੱਲੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਉੱਪਰ ਥੈਲਿਆਂ ਨਾਲ ਉਹਨੂੰ ਭਰ ਦਿਓ, ਵੀ ਮਤਲਬ ਸਾਲ ਛੇ ਮਹੀਨੇ ਹੋਰ ਲੰਘ ਜਾਣਗੇ।
ਹੂੰ ਹੂੰ ਹੂੰ
ਤੇ ਸਰਪੰਚ ਸਾਹਿਬ ਕੱਲ੍ਹ ਇਹ ਲੱਗੇ ਸੀਗੇ ਕੰਮ ਕਰਨ, ਇਹੀ ਕੰਮ ਕਰਨ ਵੀ ਮਸ਼ੀਨ ਬੁਲਾ ਲਈ ਵੀ ਚਲੋ ਥੈਲੇ ਚੱਕ ਕੇ ਮਿੱਟੀ ਚੱਕ ਕੇ ਜੋ ਵੀ ਆਲੇ ਦੁਆਲੇ ਖਿੰਡਿਆ ਪਿਆ ਸਮਾਨ ਵੀ ਇਹਨੂੰ ਕਾਬੂ ਕਰ ਲਈਏ, ਕਿਉਂਕਿ ਮੂਹਰੇ ਕੰਮ ਦਾ ਸਮਾਂ ਆ ਰਿਹਾ ਜੀ, ਹਰੇਕ ਬੰਦੇ ਨੇ ਫਿਰ ਆਪੋ ਆਪਣੇ ਕੰਮਾਂ 'ਚ ਰੁੱਝ ਜਾਣਾ।
ਠੀਕ ਹੈ ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਜਦੋਂ ਇਹ ਲੱਗੇ ਤਾਂ ਇੱਥੇ ਪਿੰਡ ਦੇ ਕੁਝ ਦੋ ਚਾਰ ਬੰਦੇ ਸੀਗੇ ਜਿਹੜੇ, ਉਹਨਾਂ ਨੇ ਆ ਕੇ ਸਰਪੰਚ ਸਾਹਿਬ ਨਾਲ ਮਤਲਬ ਗਲਤ ਵਿਵਹਾਰ ਕਰਿਆ, ਗਾਲੀ ਗਲੋਚ ਕਰਿਆ, ਇਹਨਾਂ ਦੇ ਕੱਪੜੇ ਕੁੱਪੜੇ ਪਾੜੇ, ਕੰਮ ਨੂੰ ਰੋਕਿਆ ਜੀ।
ਹਾਂਜੀ। ਨਹੀਂ, ਕੰਮ ਚੱਲਦੇ ਨੂੰ ਰੋਕ ਦਿੱਤਾ।
ਉਹ ਉਲਟਾ ਇਹਨਾਂ ਤੇ ਇਲਜ਼ਾਮ ਲਾਇਆ ਵੀ ਇਹ ਜਿਹੜੀ ਮਿੱਟੀ ਚੋਰੀ ਕਰਕੇ ਸਰਪੰਚ ਵੇਚ ਰਿਹਾ, ਮਿੱਟੀ ਵੇਚਣ ਦਾ ਲਾਇਆ।
ਅੱਛਾ ਜੀ। ਹੂੰ ਅੱਛਾ ਜੀ।
ਵੀ ਦੱਸੋ ਜਿਹੜਾ ਬੰਦਾ ਇਕੱਤੀ ਤਰੀਕ ਦਾ ਲੱਗਿਆ, ਇਹ ਨੰਗੇ ਪੈਰੀਂ ਵਿਚਾਰਾ ਕੰਡੇ ਮਰਾਉਂਦਾ ਫਿਰੀ ਗਿਆ, ਪੈਸਾ ਇਹਨੇ ਕੋਲੋਂ ਲਾਇਆ, ਸਾਰਾ ਕੁਝ ਇਹਨੇ ਕੋਲੋਂ ਕਰਿਆ, ਬਿਮਾਰ ਸੀਗਾ, ਇਹਦੀ ਢੂਹੀ ਨਹੀਂ ਸੀ ਸਿੱਧੀ ਹੁੰਦੀ ਤਾਂ ਵੀ ਨਹੀਂ ਸੀ ਸੌਂਦਾ ਯਾਰ।
ਹੂੰ
ਇਹ ਜਿਹੜੇ ਬੰਦੇ ਹੁਣ ਆ ਕੇ ਇੱਥੇ ਗੱਲਾਂ ਮਾਰਦੇ ਆ, ਮੈਂ ਇਹਨਾਂ ਨੂੰ ਪੁੱਛਦਾ ਵੀ ਕਦੇ ਕਿਸੇ ਨੇ ਆ ਕੇ ਇੱਕ ਚਮਚਾ ਮਿੱਟੀ ਦਾ ਕਦੇ ਇੱਥੇ ਪਾਇਆ, ਕੋਈ ਮਦਦ ਕਰੀ?
ਬਿਲਕੁਲ ਬਿਲਕੁਲ। ਹੂੰ ਹੂੰ
ਇਹ ਤਾਂ ਕਹਿ ਲਓ ਵੀ ਕੰਮ ਨੂੰ ਰੋਕਣੇ ਵਾਲੇ ਹੀ ਨੇ। ਉਹ ਸੰਗਤ ਦਾ ਇਕੱਠ ਸੀਗਾ ਉਦੋਂ ਇਹ ਰੋਕ ਨਹੀਂ ਸਕੇ ਬਸ।
ਬਿਲਕੁਲ ਬਿਲਕੁਲ।
ਹੁਣ ਇਹ ਇਕੱਲੇ ਬੰਦੇ ਨੂੰ ਦੇਖ ਕੇ ਕੱਲ੍ਹ ਪੈ ਗਏ, ਇਹਨਾਂ ਨੂੰ ਲੱਗਿਆ ਵੀ ਹੁਣ ਇਹ ਇਕੱਲਾ ਰਹਿ ਗਿਆ। ਪਰ ਮੈਂ ਹੁਣ ਅੱਜ ਜਿਹੜੇ ਸਾਡੇ ਕੋਲ ਬੰਦੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਆਪਾਂ ਇਹਨਾਂ ਨੂੰ ਦੱਸੀਏ ਵੀ ਇਹ ਇਕੱਲਾ ਨਹੀਂ, ਸਾਰਾ ਇਲਾਕਾ, ਸਾਰੀ ਸੰਗਤ ਇਹਦੇ ਨਾਲ ਆ।
ਬਿਲਕੁਲ ਬਿਲਕੁਲ।
ਜੇ ਹੁਣ ਇਹਨੂੰ ਇਹ ਮੋਹਤਬਾਰ ਬੰਦਾ, ਜੇ ਇਹਨੂੰ ਬੰਦੇ ਪੈ ਜਾਣ, ਇਹਦੇ ਕੱਪੜੇ ਪਾੜਨ, ਇਹਨੂੰ ਗਾਲਾਂ ਕੱਢਣ, ਉਲਟੀ ਇਹਦੇ ਉੱਪਰ ਦਰਖਾਸਤ ਦੇ ਜਾ ਕੇ ਜੀ ਸਾਨੂੰ ਸਰਪੰਚ ਨੇ ਗਾਲਾਂ ਕੱਢੀਆਂ।
ਜਿਵੇਂ ਕਿ ਮੈਂ ਦੇਖਿਆ ਕਿ ਦੇਖੋ ਸਾਰਾ ਪਿੰਡ, ਸਾਰਾ ਇਲਾਕਾ ਇੱਕ ਪਾਸੇ ਹੈਗਾ, ਤੁਹਾਡੇ ਨਾਲ ਖੜਦਾ।
ਹਾਂਜੀ।
ਉਹ ਜਸਟ ਇੱਕ ਤਿੰਨ ਕੁ ਬੰਦੇ ਆ, ਉਹਨਾਂ ਨੂੰ ਕੀ ਕਿਸ ਤਰ੍ਹਾਂ ਦੀ ਤਕਲੀਫ ਹੋ ਸਕਦੀ ਹੈ ਵੀ ਅਮ, ਇਹ ਤੁਹਾਡੇ ਨਾਲ ਖਿਆ ਮਾਰਦੇ ਆ?
ਜੀ। ਸਾਹਿਬ, ਤੁਸੀਂ ਦੱਸੋ ਜੀ।
ਪਹਿਲੀ ਤਾਂ ਇਹਨੂੰ ਇਲੈਕਸ਼ਨ ਦੀ ਦਿੱਕਤ ਬਹੁਤ।
ਅੱਛਾ ਜੀ।
ਜੱਦੀਆਂ ਵੋਟਾਂ ਪਈਆਂ ਜੱਦੇ ਹੀ ਕਹੀ ਜਾਂਦੇ ਛੱਡਣਾ ਨਹੀਂ ਤੈਨੂੰ ਸਰਪੰਚ, ਛੱਡਣਾ ਨਹੀਂ।
ਅੱਛਾ ਜੀ।
ਜਿੱਤ ਗਿਆ ਮੈਂ ਇੱਕ ਸੌ ਸੱਤ ਵੋਟ ਨਾਲ, ਭੈਣ ਭਾਈਆਂ ਦੇ ਆਸਰੇ ਨਾਲ ਜਿੱਤ ਗਿਆ ਜੀ। ਸਾਰੇ ਹੀ ਚੰਗੇ ਕੰਮ ਕਰੇ ਤਾਂ ਹੀ ਜਿਤਾਇਆ ਕਿਸੇ ਨੇ।
ਬਿਲਕੁਲ, ਬਿਲਕੁਲ।
ਇਹ ਹਾਰ ਗਏ ਤਾਂ ਇਹ ਰੋਂਦੇ ਪਿੱਟਦੇ ਆ। ਹੁਣ ਸਿੱਧਾ ਕੰਮ ਨਹੀਂ ਕਰਨ ਦੇਣਾ ਇਹਨੇ ਕੋਈ ਵੀ ਪਿੰਡ 'ਚ। ਵਿਰੋਧੀ ਆ ਜੀ, ਪਹਿਲੇ ਦਿਨ ਤੋਂ ਹੀ ਵਿਰੋਧੀ ਆ ਇਹ। ਹਾਂਜੀ।
ਤੇ ਅੱਗੇ ਹੁਣ ਇਹਨਾਂ ਨੇ ਮਤਲਬ ਕਿਤੇ ਕੋਈ ਦਰਖਾਸਤ ਵਗੈਰਾ ਵੀ ਦਿੱਤੀ ਹੈ?
ਦਰਖਾਸਤ ਕੱਲ੍ਹ ਇਹਨਾਂ ਨੇ ਡੱਲੇ ਚੌਂਕੀ ਦੇ ਦਿੱਤੀ ਵੀ ਸਰਪੰਚ ਸਾਨੂੰ ਗਾਲਾਂ ਕੱਢਦਾ, ਕਹਿੰਦਾ ਗੋਲੀ ਮਾਰ ਦੂੰਗਾ। ਦੱਸੋ ਕਿੱਥੋਂ ਮਾਰਨੀਆਂ ਗੋਲੀਆਂ ਅਸੀਂ? ਸਾਤੋਂ ਸਿੱਧਾ ਨਹੀਂ ਤੁਰਨ ਦਾ, ਵੀਹ ਦਿਨ ਉਹ ਸਾਡੀਆਂ ਢੂਹੀਆਂ ਟੁੱਟੀਆਂ ਪਈਆਂ। ਕੱਲ ਉੱਠ ਕੇ ਹੱਥੋਂ ਪਾਈ ਹੋਏ ਮੇਰੇ ਕੱਪੜੇ ਪਾੜੇ ਇਹਨਾਂ ਨੇ, ਤਿੰਨੇ ਜਾਣੇ ਸੀਗੇ, ਚੌਥਾ ਬੰਦਾ ਨਹੀਂ ਇਹਨਾਂ ਪਿੰਡ ਦਾ ਤੁਰਦਾ।
ਬਿਲਕੁਲ ਬਿਲਕੁਲ।
ਤਿੰਨੇ ਆ ਭਾਈ, ਚੌਥਾ ਦਾ ਪ੍ਰਦੀਪ ਸਿੰਘ ਮੁੰਡਾ, ਸੰਤੋਖ ਸਿੰਘ ਆ, ਬਲਦੇਵ ਸਿੰਘ ਆ, ਇੱਕ ਰਵੀ ਕੁਮਾਰ ਆ, ਗੁਰਨਾਮ ਸਿੰਘ। ਇਹ ਚੌ- ਚਾਰ ਪੰਜ ਜਣਿਆਂ ਤੋਂ ਛੇਵਾਂ ਬੰਦਾ ਇਹਨਾਂ ਨਾਲ ਕੋਈ ਨਹੀਂ ਤੁਰਦਾ ਪਿੰਡ ਚੋਂ। ਬਾਕੀ ਆਪਣੇ ਸਾਰੇ ਭੈਣ ਭਾਈ ਜਿਨ੍ਹਾਂ ਨੂੰ ਵੀ ਫੋਨ ਕਰਿਆ ਸੀ, ਸਵੇ- ਸਵੇਰ ਦੇ ਆ ਕੇ ਬੈਠੇ ਸੀ ਸਾਰੇ। ਜੇ ਕੋਈ ਸਾਡਾ ਦੁੱਖ ਦਾ ਕਿਸੇ ਨੂੰ ਤਾਂ ਹੀ ਆਏ ਆ, ਸਾਰੇ ਆ ਗਏ ਜੀ।
ਨਹੀਂ, ਇਹਦੇ 'ਚ ਆਪਾਂ ਸੰਗਤ ਸਾਰੀ ਤਾਂ ਹੀ ਬੁਲਾਈ ਆ ਜੀ ਵੀ ਕਿਉਂਕਿ ਜੇ ਹੋ ਸਕਦਾ ਸਾਤੋਂ ਕੋਈ ਗਲਤ ਕੰਮ ਹੋ ਗਿਆ ਹੋਵੇ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਸੰਗਤ ਦੇਖ ਲਵੇ। ਇਹਨਾਂ ਨੇ ਕਿਹਾ ਵੀ ਜਿਹੜੇ ਥੈਲੇ ਲਾਏ ਹੋਏ ਸੀਗੇ, ਲੋਕਾਂ ਨੇ ਸੇਵਾ ਕਰੀ ਸੀ, ਬੰਨ ਦੇ ਨਾਲ ਜਿਹੜਾ ਥੈਲਾ ਲੱਗਿਆ ਸੀ ਉਹ ਪੱਟਣ ਲੱਗ ਗਏ ਜੀ ਮਸ਼ੀਨ ਲਿਆ ਕੇ। ਹੁਣ ਤੁਸੀਂ ਵੀ ਦਿਖਾ ਕੇ ਜਾਇਓ ਜੀ ਦਰਸ਼ਕਾਂ ਨੂੰ, ਸਾਰੇ ਦੇਖਣ ਵੀ ਕਿਹੜਾ ਥੈਲਾ ਪੱਟਿਆ।
ਆਪਾਂ ਇੱਕ ਸਾਈਡ ਤੇ ਹੋ ਕੇ ਥੋੜਾ ਆ ਵੀ ਦੇਖ ਲੈਂਦੇ ਆ।
ਹਾਂਜੀ, ਹਾਂ।
ਤੇ ਆਪਾਂ ਦੇਖ ਸਕਦੇ ਆ ਕਿ ਜਿਹੜੇ ਆ ਥੈਲੇ ਅ, ਲੱਗੇ ਹੋਏ ਆ, ਇੱਥੇ ਮਿਲਟਰੀ ਵੀ ਆਈ, ਇੱਥੇ ਸੰਗਤਾਂ ਵੀ ਆਈਆਂ, ਇਹ ਜਿਉਂ ਦਾ ਤਿਉਂ ਇਹ ਜਿਹੜਾ ਆ ਬੰਨ ਆ ਇਹ ਇਹ ਲੱਗਿਆ ਹੋਇਆ। ਇਹਨਾਂ ਨੂੰ ਤਾਂ ਵੈਸੇ ਲ- ਇਲਾਕੇ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਕਿ ਆਪਾਂ ਬਚ ਗਏ, ਨਹੀਂ ਤਾਂ ਦੋ ਤਿੰਨ ਸੌ ਪਿੰਡ ਜਿਹੜਾ ਆ ਉਹ ਹੜ ਜਾਣਾ ਸੀ। ਤੇ ਇਦਾਂ ਦੀਆਂ ਗੱਲਾਂ ਜੇ ਕਰਕੇ ਇਹ ਇਹ ਕੰਮ ਜਿਹੜੇ ਆ ਇਹ ਠੀਕ ਨਹੀਂ ਹੁੰਦੇ। ਕਿਸੇ ਵੀ ਚੱਲਦੇ ਕੰਮ 'ਚ, ਸੇਵਾ ਦੇ ਕੰਮ ਦੇ ਵਿੱਚ ਕਦੇ ਜਿਹੜਾ ਖਲਲ ਉਹ ਪਾਉਣਾ ਨਹੀਂ ਚਾ- ਇਹ ਚਾਹੀਦਾ। ਜਗਤਾਰ ਸਿੰਘ ਜੀ, ਤੁਸੀਂ ਮੌਜੂਦਾ ਸਰਪੰਚ ਹੈਗੇ ਆ ਬਹਿਰਾਮਪੁਰ ਦੇ।
ਜੀ ਜੀ।
ਤੇ ਕੀ ਕੋਈ ਇਹ ਜਿਹੜੀ ਅ, ਘਟਨਾ ਆ, ਕੀ ਕਹਿਣਾ ਚਾਹੁੰਦੇ ਅੱਛਾ ਜੀ।
ਇਹ ਬਿਲਕੁਲ ਝੂਠ ਹੈ ਜੀ। ਇਹ ਤਾਂ ਸਾਡੇ ਪਿੰਡ ਤੋਂ ਸੜਕ ਆਉਂਦੀ ਹੈ ਜੀ ਬਹਿਰਾਮਪੁਰ ਬੇੜ ਤੋਂ, ਗਾਹਾਂ ਕੇ ਦੋ ਸੜਕਾਂ ਹੋ ਜਾਂਦੀਆਂ, ਉਹਦੇ ਬਰਮ ਟੁੱਟ ਗਏ ਜੀ। ਇਹ ਮੁੰਡਿਆਂ ਨੇ ਕਿਆ ਕਰਿਆ ਵੀ ਇਕੱਠੇ ਕਰਕੇ ਥੈਲੇ ਲਾ ਕੇ ਉੱਪਰ ਮਿੱਟੀ ਪਾ ਦਈਏ, ਸਾਡਾ ਛੇ ਮਹੀਨੇ ਲੰਘ ਜਾਣਗੇ।
ਬਿਲਕੁਲ, ਬਿਲਕੁਲ।
ਪਾਣੀ ਦਾ ਕਿਆ ਪਤਾ ਕਦ ਵੱਧ ਜਾਵੇ ਜੀ। ਮਿੱਟੀ ਸਾਡੀ ਆ, ਸੰਗਤ ਨੇ ਸੇਵਾ ਕਰੀ ਹੈ ਜੀ। ਇਹ ਤਾਂ ਬਿਨਾਂ ਮਤਲਬ ਤੇ ਗੱਲਾਂ ਜੀ, ਚੋਰੀ ਦਾ ਮਸਾਲਾ ਜਿੰਨਾ ਮਰਜ਼ੀ ਪਾਈ ਜਾਣ ਇਹ।
ਦੇਖੋ, ਇੱਕ ਪਾਸੇ ਪੂਰਾ ਇਲਾਕਾ ਹੋਵੇ, ਇੱਕ ਪਾਸੇ ਤਿੰਨ ਬੰਦੇ ਹੋਣ, ਇਹ ਕੀ ਆ ਵੀ ਇਹ- ਇਹਨੇ ਕੋਈ ਸਪੋਰਟ ਆ ਪਿੱਛੇ?
ਕੋਈ ਸਪੋਰਟ ਨਹੀਂ ਹੈਗੀ, ਸਿਰਫ ਡਰਾਮਾਬਾਜ਼ੀ ਹੈ ਜੀ ਇਹ। ਠੀਕ ਹੈ ਜੀ। ਇਹ ਮੈਨੂੰ ਦੱਸ ਦੇਣ ਇਹਨਾਂ ਨੇ ਕੋਈ ਟਰੈਕਟਰ ਲਾਇਆ ਹੋਵੇ, ਕੋਈ ਮਸ਼ੀਨ ਲਾਈ ਹੋਵੇ, ਕੋਈ ਤੇਲ ਲਾਇਆ ਹੋਵੇ, ਕਿਸੇ ਨੂੰ ਪਾਣੀ ਦਾ ਘੁੱਟ ਪਿਲਾਇਆ ਹੋਵੇ। ਸੰਗਤ ਤਾਂ ਬਾਹਰੋਂ ਆਈ ਹੈ ਜੀ। ਦੱਸੋ।
ਤੇ ਕਹਿਣ ਦਾ ਮਤਲਬ ਫਿਰ ਉਹੀ ਇੱਕੋ ਹੀ ਗੱਲ ਆ ਵੀ ਵੋਟ VOTING ਮਸਲਾ।
ਵੋਟ ਬੈਂਕ ਆ, ਬਸ ਉਹੀ ਬਰਬਾਦੀ ਕਰਨੀ ਆ ਜੀ। ਬਸ ਸਰਪੰਚ ਨੂੰ ਕੰਮ ਨਹੀਂ ਕਰਨ ਦੇਣਾ, ਬਸ ਦੂਏ ਪਾਸੇ ਨੂੰ ਤੋਰ ਕੇ ਕਦੇ ਦਰਖਾਸਤ ਦੇ ਦੇਣਾ, ਕਦੇ ਕਿਸੇ ਕਹਿੰਦਾ ਡੀਸੀ ਸਾਹਿਬ ਨੂੰ ਬੁਲਾਓ। ਹੁਣ ਡੀਸੀ ਸਾਹਿਬ ਉੱਥੇ ਹੁਣੇ ਬੁਲਾ ਲਈਏ ਉਹਨੂੰ?
ਨਹੀਂ ਨਹੀਂ ਨਹੀਂ।
ਫਿਰ ਦੱਸੋ ਜੀ।
ਹੁਣ ਤਾਂ ਇੱਥੋਂ ਗਏ
ਹੁਣ ਤਾਂ ਉਰੀ ਗਏ ਵੀਹ ਦਿਨ ਲਾ ਕੇ।
ਹਾਂਜੀ ਹਾਂਜੀ।
ਮੈਂ ਪਰਮਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਖੋਸਾ ਰੋਪੜ ਤੋਂ ਜੀ।
ਠੀਕ ਹੈ, ਹਾਂਜੀ
ਇਹ ਵੀਰ ਮਸਲਾ ਕੋਈ ਨਹੀਂ ਹੈਗਾ, ਤਕਰੀਬਨ ਇਕੱਤੀ ਤਰੀਕ ਤੋਂ ਸਾਡੇ ਬੇਟ ਦੀਆਂ ਜਿਹੜੇ ਸਾਰੇ ਪਿੰਡ ਨੇ, ਅੱਧ ਵੀਰ ਆਪਣਾ ਹਫਸਾਬਾਦ ਤੋਂ, ਅਸੀਂ ਤਕਰੀਬਨ ਲਗਾਤਾਰ ਇਹ ਵੀਰ ਲੱਗੇ ਹੋਏ ਆ ਮਿੱਟੀ ਨੂੰ ਜੀ।
ਠੀਕ
ਤਕਰੀਬਨ ਸਾਡੇ ਪਿੰਡਾਂ ਚੋਂ ਥੈਲੇ ਭਰ ਕੇ ਆਏ ਹੋਏ ਨੇ ਇਹ। ਇੱਥੇ ਤਕਰੀਬਨ ਬਹੁਤ ਘੱਟ ਥੈਲਾ ਭਰ ਹੋਇਆ। ਇਹ ਜਿਹੜੇ ਹੁਣ ਬੰਨ ਪਰ ਜਿਵੇਂ ਫਾਲਤੂ ਥੈਲੇ ਪਏ ਸੀ ਨਾ ਢੇਰੀਆਂ, ਇਹਨਾਂ ਨੇ ਪਾਤਾ ਚੱਕ ਕੇ ਵੀ ਇੱਥੇ ਠੋਕਰਾਂ ਚੋਂ ਥੈਲੇ ਪੱਟ ਕੇ ਇਹਨਾਂ ਨੇ ਉੱਥੇ ਸੜਕ 'ਚ ਲੱਗੇ ਹੋਏ ਨੇ ਪਾਉਣ।
ਠੀਕ ਠੀਕ
ਇਹ ਤਿੰਨ ਘਰ ਨੇ ਵੀਰ, ਇਹਨਾਂ ਕੋਲ ਆਪਣੇ ਟਰੈਕਟਰ ਵੀ ਨੇ, ਮਸ਼ੀਨਾਂ ਵੀ ਨੇ, ਮੈਨੂੰ ਲੱਗਦਾ ਜੇਸੀਬੀ ਸ਼ਾਇਦ। ਇਹਨਾਂ ਦਾ ਕੋਈ ਟਰੈਕਟਰ ਨਹੀਂ, ਕੋਈ ਮਸ਼ੀਨ ਨਹੀਂ। ਇਹ ਜਾਣ ਕੇ ਹੁਣ ਹਰਾਸਮੈਂਟ ਲੱਗੇ ਹੋਏ ਇਹਨਾਂ ਨੂੰ ਕਰਨ। ਹੁਣ ਬੰਨ ਦੀ ਤੁਸੀਂ ਹਾਲਤ ਦੇਖ ਲਓ ਕਿਆ ਇਹ।
ਬਿਲਕੁਲ,
ਜੇ ਹੁਣ ਇਹ ਪੱਧਰਾ ਹੋ ਜਾਊਗਾ ਯਾਰ, ਕਿਆ ਮਾੜੀ ਗੱਲ ਹੈ। ਜੇ ਸੜਕਾਂ ਟੁੱਟੀਆਂ ਤਾਂ ਬੰਨ ਕਰਕੇ ਹੀ ਟੁੱਟੀਆਂ ਨੇ।
ਚੰਗੀ ਗੱਲ ਹੈ, ਚੰਗੀ। ਹਾਂ, ਭਲੇ ਦਾ ਕੰਮ ਤਾਂ ਹੋਣਾ ਚਾਹੀਦਾ।
ਇਹ ਗੱਲ ਗੱਲ ਪਰ ਕੈਮਰਾ ਕੱਢ ਕੇ ਖੜ ਜਾਂਦੇ ਨੇ। ਜੇ ਆਪਾਂ ਕਹੇ ਤਾਂ ਹੁਣ ਬੰਨ ਇਹ ਕਿਤੇ ਇਹਨਾਂ ਤਿੰਨ ਘਰਾਂ ਦਾ ਥੋੜੀ ਆ ਵੀਰ, ਇਹ ਹੁਣ ਸਾਡਾ ਬੰਨ ਆ, ਇਹ ਇਲਾਕੇ ਦਾ ਬੰਨ ਆ, ਪੰਜਾਬ ਦਾ ਬੰਨ ਆ ਯਾਰ।
ਨਹੀਂ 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 ਨਹੀਂ, ਬਿਲਕੁਲ ਇਲਾਕੇ ਦਾ, ਬਿਲਕੁਲ ਬਿਲਕੁਲ
ਪੰਜਾਬ ਚੋਂ ਸੰਗਤ ਆ ਗਈ ਇੱਥੇ, ਪੰਜਾਬ ਤੋਂ ਹਰਿਆਣੇ ਤੱਕ ਦੇ ਲੋਕ ਮਿੱਟੀ ਲੈ ਕੇ ਆ ਗਏ।
ਬਿਲਕੁਲ।
ਇਹ ਲੋਕਾਂ ਨੇ ਕਿਸੇ ਨੂੰ ਚਾਹ ਦਾ ਕੱਪ ਤਾਂ ਪੁੱਛਿਆ ਨਹੀਂ
ਇਹ ਇਹ ਤਾਂ ਜੇ ਕਹਿ ਲਈਏ ਇੱਕ ਇਤਿਹਾਸ ਬਣ ਗਿਆ, ਉਹ ਉਹਨਾਂ ਇਕੱਠ ਹੋ ਗਿਆ ਜਿੰਨਾ ਕਦੇ ਕਿਸਾਨ ਅੰਦੋਲਨ 'ਚ ਹੋਇਆ।
ਵੀਰ। ਪੂਰੇ ਪੰਜਾਬ ਚੋਂ ਸਿਰਫ ਦੋ ਬੰਨ ਨੇ, ਦੌਦਪੁਰ ਤੇ ਬੱਸਿਆਂ ਜਿਹੜਾ ਟੁੱਟਣ ਤੇ ਬਚਿਆ ਜੀ, ਨਹੀਂ ਸਾਰੇ ਪਾਸੇ ਬੰਨ ਟੁੱਟ ਗਏ।
ਬਿਲਕੁਲ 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 ਬਿਲਕੁਲ। ਤੇ ਆਪਾਂ ਉਹ ਮੌਕਾ ਵੀ ਦੇਖ ਲੈਂਦੇ ਆ ਜਿੱਥੇ ਇਹਨਾਂ ਨੇ ਕੰਮ ਸਟਾਰਟ ਕੀਤਾ ਸੀ ਤੇ ਉੱਥੇ ਕੰਮ ਰੋਕ ਦਿੱਤਾ ਗਿਆ।
ਆ ਜਾਓ ਦਿਖਾ ਦਿੰਦੇ ਤੁਹਾਨੂੰ।
ਹਾਂ ਹਾਂ,
ਇਹ ਸਾਰੀ ਇਹ ਸੇਵਾ ਦੇ ਆਏ ਹੋਏ ਆ ਜੀ, ਮਹਿਕਮਾ ਆਪਣੇ ਲੈ ਗਿਆ ਸਾਰੇ।
ਆਪਾਂ ਦੇਖ ਸਕਦੇ ਆ ਕਿ ਪਾਪੂਲਰ ਜਿਹੜੇ ਆ ਉਹ ਕਿਸੇ ਕਿਸਾਨ ਭਰਾ ਦੇ ਇੱਥੇ ਖੜੇ ਹੈਗੇ ਆ ਤੇ ਉਹਦੇ ਵਿੱਚ ਪੱਥਰ ਵੀ ਪਿਆ ਤੇ ਜਾਲ ਵੀ ਪਏ ਆ ਤੇ ਹੋਰ ਜਿਹੜੇ ਥੈਲੇ ਆ ਉਹ ਵੀ ਇੱਥੇ ਪਏ ਆ। ਇਹਨਾਂ ਦਾ ਕਹਿਣਾ ਹੈਗਾ ਕਿ ਕੱਲ ਨੂੰ ਜੇ ਅਸੀਂ ਇਹ ਚੱਕਦੇ ਆ ਤਾਂ ਇਹ ਫੇਰ ਦਰਖਾਸਤ ਦੇਣਗੇ ਕਿ ਭਾਈ ਇਹ ਜਿਹੜੇ ਆ ਇੱਥੇ ਬੰਨ ਦਾ ਜਿਹੜਾ ਕੋਈ ਵੀ ਸਮਾਨ ਆ ਉਹ ਚੱਕ ਕੇ ਯੂਜ਼ ਕਰਦੇ ਆ। ਤੋ ਜੇ ਜੇ ਭਲੇ ਦਾ ਕੰਮ ਕਰਨਾ ਤਾਂ ਤਾਂ ਕਰਨਾ ਹੀ ਪਊਗਾ। ਕਿਸਾਨ ਵੀਰ ਦਾ ਜਿਹੜਾ ਇਹ ਖੇਤ ਆ ਇਹ ਵਿਹਲਾ, ਇਹ ਵਿਹਲਾ ਕਰਕੇ ਦੇਣਾ।
ਖੇਤ ਵਾਲੇ ਨੂੰ ਵੀ ਬੋਲਦਾ ਹੀ ਇਹ,
ਖੇਤ ਵਾਲਾ ਬੋਲਦਾ ਜੀ ਸਰਪੰਚ ਨੂੰ, ਚਕਾ ਮੇਰੇ ਖੇਤ ਚੋਂ।
ਬਿਲਕੁਲ ਬਿਲਕੁਲ ਹੈ ਜੀ।
ਖੇਤ ਵਾਲਾ ਵੀ ਬੋਲਦਾ ਜੀ ਮੈਨੂੰ, ਕਹਿੰਦਾ ਚਕਾ ਮੇਰੇ ਖੇਤ ਚੋਂ।
ਅੱਛਾ ਜੀ,
ਕੱਲ ਮੈਂ ਚੱਕਣ ਲੱਗਿਆ, ਇਹ ਹੱਥੋਂ ਪਾਈ ਹੋਈ ਮੇਰੇ ਨਾਲ ਜੀ।
ਹਾਂ, ਨਹੀਂ ਬਿਲਕੁਲ ਚੱਕਣਾ ਪੈਣਾ।
ਕਹਿੰਦਾ ਤੂੰ ਕੌਣ ਹੁੰਨਾ?
ਹਾਂ ਹਾਂ
ਬੂਟੇ ਵੇਚੇ ਹੋਏ ਆ ਜੀ, ਜ਼ਮੀਨ ਬਾਣੀ ਆ,
ਬੂਟੇ ਬਾਈ ਸੇਲ ਤੇ ਲਾਏ ਹੋਏ ਆ।
ਬਿਲਕੁਲ ਬਿਲਕੁਲ ਹੂੰ ਬਿਲਕੁਲ।
ਹਾਂ ਸੇਲ ਤੇ ਲੱਗੇ ਹੋਏ ਬੂਟੇ ਜੀ। ਦੇਖੋ ਪੱਥਰ ਦੇ ਕਿੱਡੇ ਕਿੱਡੇ ਕਰੇ ਆ। ਆਪ ਜਿਹੜਾ ਇਹਨਾਂ ਦਾ ਸੀਗਾ ਰਿਸ਼ਤੇਦਾਰ, ਉਹਦੇ ਖੇਤ ਚੋਂ ਪੱਥਰ ਚੱਕ ਕੇ ਬਾਹਰ ਕੱਢਦਾ, ਸਾਡੀ ਵਾਰ ਨੂੰ ਕਹਿੰਦਾ ਤੂੰ ਚੱਕ ਕੇ ਦਿਖਾਓ।
ਹੂੰ
ਦੱਸੋ ਇਹ ਕਿਹੜੀ ਗੱਲ ਬਣਦੀ ਆ?
ਆ ਆਪਾਂ ਦੇਖ ਸਕਦੇ ਆ, ਆ ਉਹ ਉਹ ਜਗ੍ਹਾ ਹੈਗੀ ਆ, ਇਹ ਉਹ ਮੌਕਾ ਹੈਗਾ ਆ ਜਿੱਥੇ ਕੰਮ ਇਹਨਾਂ ਨੇ ਸਟਾਰਟ ਕਰਿਆ ਤੇ ਕੰਮ ਨੂੰ ਜਿਹੜਾ ਆ ਉਹ ਰੋਕ ਦਿੱਤਾ ਗਿਆ ਤੇ ਹੱਥੋਂ ਪਾਈ ਵੀ ਹੋਏ। ਤੇ ਉਹ ਇਹ ਕਹਿੰਦੇ, ਇਹਨਾਂ ਦਾ ਕਹਿਣਾ ਹੈ ਕਿ ਉਲਟ ਜਾ ਕੇ ਦਰਖਾਸਤ ਵੀ ਜਿਹੜੀ ਆ ਉਹ ਇਹਨਾਂ ਨੇ ਸਾਡੇ ਖਿਲਾਫ ਦਿੱਤੀ ਕਿ ਜਿਹੜਾ ਬੰਨ ਆ, ਬੰਨ ਤੋਂ ਮਿੱਟੀ ਚੱਕੀ ਜਾ ਰਹੀ ਆ, ਬੰਨ ਤੋਂ ਉੱਤੋਂ ਥੈਲੇ ਚੱਕੇ ਜਾ ਰਹੇ ਆ। ਸੋ ਜਿਹੜਾ ਇਹ ਮਿੱਟੀ ਆ ਜੇ ਇਹ ਚੱਕੀ ਜਾਊਗੀ ਤਾਂ ਜਿਹੜੀ ਠੋਕਰ ਆ ਉਹਦਾ ਕੰਮ ਇਹ ਹੋ ਸਕਦਾ ਹੈਗਾ।
ਇਹ ਮਿੱਟੀ ਪਊਗੀ ਇਹਦੇ ਪਰ, ਨਹੀਂ ਇੱਥੇ ਮਹਿਕਮੇ ਨੇ ਇੱਕ ਨੇ ਜਾਲ ਬੰਨ ਦੇਣਾ ਇਹਦੇ ਪਰ।
ਤੇ ਇਹ ਇੱਕ ਮਿੰਟ, ਹਾਂਜੀ ਹਾਂਜੀ ਹਾਂਜੀ
ਜੇ ਹੁਣ ਇਹਦੇ ਪਰ ਮਿੱਟੀ ਪੈ ਕੇ ਉੱਚੀ ਹੋਊਗੀ ਨਾ ਵੀਰ, ਇਹ ਇਹ ਮਜ਼ਬੂਤ ਪੱਧਰੀ ਹੋ ਕੇ ਬਣੂਗੀ, ਇਹਦੇ ਪਰ ਜਾਲ ਬੰਨ ਹੋ ਜਾਊਗਾ।
ਹਾਂਜੀ,
ਨਹੀਂ ਮਹਿਕਮੇ ਨੇ ਇੱਕ ਨੇ ਜਾਲ ਬੰਨ ਦੇਣਾ ਇਹਦੇ ਪਰ, ਇਹਦਾ ਕੋਈ ਫਿਰ ਇੰਨੀ ਸੇਫਟੀ ਨਹੀਂ ਹੋਣੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਜੇ ਮਿੱਟੀ ਪੈ ਜਾਊਗੀ ਔਰ ਜਿਵੇਂ ਖਾਲੀ ਪਿਆ ਵਿੱਚ, ਕਿਆ ਇਹਦਾ ਨੁਕਸਾਨ ਦੱਸੋ ਮੈਨੂੰ ਕੀ ਹੈ ਜੇ ਮਿੱਟੀ ਪੈ ਜੂ?
ਨਹੀਂ ਨਹੀਂ, ਕੋਈ ਕੋਈ ਨੁਕਸਾਨ ਨਹੀਂ ਹੈ।
ਬੰਨ ਸਹੀ ਹੋ ਜਾਊਗਾ। ਬੰਨ ਇਹ ਤਕਰੀਬਨ ਬੇਲੇ ਤੱਕ ਜਾਂਦਾ ਵੀਰ ਇਹ।
ਬਿਲਕੁਲ, ਇਹ ਰੋਪੜ
ਇਹ ਪੂਰਾ ਕੰਬਾਈਨਾਂ ਵੀ ਲੰਘਦੀਆਂ, ਟਰਾਲੀਆਂ ਵੀ ਲੰਘਦੀਆਂ ਨੇ।
ਹਾਂ, ਬਿਲਕੁਲ ਬਿਲਕੁਲ।
ਇਹ ਜਾਣ ਕੇ ਹੈਰਾਨ ਕਰਦੇ ਨੇ ਲੋਕ, ਦੱਸੋ ਹਰੇਕ ਗੱਲ ਪਰ ਚੱਕ ਕੇ ਕੈਮਰਾ ਮੂਹਰੇ ਆ ਜਾਂਦੇ ਨੇ।
ਸੋ ਸਰਪੰਚ ਸਾਹਿਬ, ਇਹ ਜਿਹੜੀ ਗੱਲਬਾਤ ਹੋਈ ਆ, ਹੁਣ ਤੁਸੀਂ ਅਗਲਾ ਜਿਹੜਾ ਸਟੈਪ ਆ ਉਹ ਉਹ ਕੀ ਲਓਗੇ ਕਿ ਮਤਲਬ ਕਿ ਜਿਵੇਂ ਤੁਸੀਂ ਕਹਿੰਦੇ ਉਹਨਾਂ ਨੇ ਦਰਖਾਸਤ ਦਿੱਤੀ ਹੋਈ ਹੈ?
ਨਹੀਂ, ਜਿਹੜਾ ਇਹਨਾਂ ਨੇ ਇਲਜ਼ਾਮ ਲਾਇਆ ਜੀ, ਪਤਾ ਲੱਗਣਾ ਚਾਹੀਦਾ ਸਾਰੇ ਲੋਕਾਂ ਨੂੰ, ਭੈਣ ਭਾਈ ਜਿਹੜੇ ਕੱਲ ਦੇ ਸਾਨੂੰ ਫੋਨ ਕਰ ਰਹੇ ਆ ਵੀ ਤੂੰ ਚੋਰੀ ਚੱਕ ਕੇ ਵੇਚਤੀ। ਮੈਂ ਕਹਿੰਦਾ ਕੋਈ ਵੀ ਬੰਦਾ ਲਿਆਵੋ ਜਿਹਨੂੰ ਅਸੀਂ ਮਿੱਟੀ ਵੇਚੀ ਆ ਜਾਂ ਅਸੀਂ ਕਿਤੋਂ ਗਲਤ ਜਗ੍ਹਾ ਤੋਂ ਚੱਕੀ, ਆ ਕੇ ਦੇਖ ਲੈਣ। ਸਾਰੇ ਮੌਕਾ ਦੇਖਣਾ ਚਾਹੀਦਾ ਸਰਕਾਰ ਨੂੰ ਵੀ, ਜੋ ਵੀ ਅਫਸਰ ਆ ਸਾਰੇ। ਤੇ ਮੋਟਰ 'ਚ ਮੇਰੀ ਮੋਟਰ ਆ ਮੇਰੇ ਕੋਲ ਠੇਕੇ ਤੇ ਆ, ਜਿਹੜਾ ਬੂਲਰ ਨੂੰ ਵੀਡੀਓ ਬਣਾਈ ਆ, ਤੇ ਉਹਦੇ ਵਿੱਚ ਤਾਰ ਰੱਖ ਗਏ ਅਫਸਰ ਮੈਨਿੰਗ ਵਾਲੇ ਆਪ ਖੁਦ, ਸਰਪੰਚ ਦੇ ਘਰਾਂ ਹੀ ਰੱਖਣਗੇ ਚੀਜ਼।
ਬਿਲਕੁਲ ਬਿਲਕੁਲ।
ਚਾਰ ਪੰਜ ਰੋਲ ਆ ਤੇ ਉਹ ਵੀ ਵਿੱਚ ਲਿਖਾ ਕੇ ਆਏ ਆ। ਇਹ ਕਹਿੰਦੇ ਵੀ ਸਰਪੰਚ ਦੀ ਮੋਟਰ ਤਾਰ ਨਾਲ ਭਰੀ ਪਈ ਆ, ਅਫਸਰਾਂ ਨੇ ਰੱਖੀ ਆ, ਉਹ ਖੁਦ ਦੱਸਣਗੇ ਆ ਕੇ ਸ਼ਾਮ ਨੂੰ ਡੱਲੇ ਚੌਂਕੀ ਇਕੱਠ ਆ ਵੀ ਅਸੀਂ ਆਪ ਤਾਰ ਰੱਖ ਕੇ ਗਏ ਆ। ਉਹ ਵੀ ਇਲਜ਼ਾਮ ਲਾ ਰਹੇ ਆ ਤਾਰ ਦਾ ਵੀ।
ਇੰਚਾਰਜ ਸਾਹਿਬ ਨੇ ਤੁਹਾਨੂੰ ਬੁਲਾਇਆ?
ਹਾਂਜੀ, ਬੁਲਾਇਆ ਸ਼ਾਮ ਨੂੰ ਪੰਜ ਵਜੇ।
ਉਹਨਾਂ ਦਾ ਕੀ ਕਹਿਣਾ ਹੈ ਕਿ ਕਿਸ ਤਰ੍ਹਾਂ ਦੀ ਦਰਖਾਸਤ ਆਈ ਹੈ?
ਉਹ ਕਹਿੰਦੇ ਵੀ ਇਹੀ ਵੀ ਕਹਿੰਦਾ ਸਾਨੂੰ ਸਰਪੰਚ ਕਹਿੰਦਾ ਗੋਲੀ ਮਾਰ ਦੂੰਗਾ, ਸਾਨੂੰ ਗਾਲਾਂ ਕੱਢੀਆਂ ਸਾਨੂੰ ਵੀ ਮੈਂ ਬੰਨ ਦੀ ਠੋਕਰ ਦੇੜ ਕੇ ਵੀ ਵੇਚ ਰਿਹਾ ਆ, ਇਹੋ ਜਿਹੇ ਇਲਜ਼ਾਮ ਲਾ ਰਹੇ ਮੇਰੇ ਪਰ ਜੀ।
ਬਜ਼ੁਰਗੋ, ਕੀ ਸ਼ੁਭ ਨਾਂ ਹੈਗਾ ਜੀ ਆਪਣਾ?
ਆਪਣਾ ਨਾਮ ਮਲਾਗਰ ਸਿੰਘ, ਗੱਗੜ ਵਾਲੀ ਰਹਿੰਦੇ ਜੀ ਉਰੇ ਪੈਂਤੀ ਛੱਤੀ ਸਾਲ ਦੇ।
ਠੀਕ ਹੈ ਜੀ।
ਜਿੱਦਾਂ ਅਠਾਸੀ ਸਾਲਾ ਜਿੱਦੇ ਉਰੇ ਆ।
ਹੂੰ ਸਰਪੰਚ ਨੇ ਆਪਣਾ ਪੱਖ ਰੱਖਿਆ ਹੈਗਾ।
ਸਰਪੰਚ ਨੇ ਵਧੀਆ ਹੀ ਕੰਮ ਕਰਿਆ। ਸਰਪੰਚ ਦੀ ਮਿੱਟੀ ਸਰਪੰਚ ਦੇ ਕੈਸੇ ਆ ਸਕਦੀ ਆ ਉਰੇ, ਸਰਪੰਚ ਪੱਧਰ ਵੀ ਕਰਵਾ ਸਕਦਾ। ਸਰਪੰਚ ਕੋਈ ਵੀ ਗਲਤੀ ਸਾਰਾ ਪਿੰਡ ਨਾਲ।
ਬਿਲਕੁਲ। ਨਹੀਂ ਵੀ ਕੀ ਕੀ ਕਹਿਣਾ ਚਾਹੁੰਦੇ ਆ ਵੀ ਵੀ ਅੱਗੇ ਅੱਗੇ ਵੀ ਪਹਿਲਾਂ ਤੋਂ ਲੈ ਕੇ ਜਦ ਤੋਂ ਸਰਪੰਚ ਬਣਿਆ ਹੁਣ ਤੱਕ?
ਬਹੁਤ ਹੀ ਵਧੀਆ ਕੰਮ ਕਰਦਾ ਰਿਹਾ, ਬਹੁਤ ਹੀ ਵਧੀਆ ਕਰਿਆ ਪਹਿਲਾਂ ਤਾਂ ਹੀ ਸਰਪੰਚ ਬਣਾਇਆ ਪਿੰਡ ਵਾਲਿਆਂ ਨੇ।
ਬਿਲਕੁਲ ਬਿਲਕੁਲ। ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੱਜ ਤੁਸੀਂ ਇੱਕ ਇਕੱਠ ਦੇ ਵਿੱਚ ਆਏ ਹੋਏ ਹੈਗੇ ਆ।
ਹਾਂਜੀ।
ਸਰਪੰਚ ਸਾਹਿਬ ਨੇ ਜਿਹੜਾ ਕਾਰਜਾ ਰਹਿੰਦਾ ਕਾਰਜਾ ਕੇ ਉਹ ਉਹ ਕਰਨ ਲਈ ਕੰਮ ਸ਼ੁਰੂ ਕੀਤਾ ਸੀ, ਤੋਂ ਇਹਦੇ ਵਿੱਚ ਕੋਈ ਰੁਕਾਵਟ ਪੈ ਗਈ?
ਬਹੁਤ ਵਧੀਆ। ਹਾਂਜੀ।
ਉਹ ਉਹ ਕੀ ਰੁਕਾਵਟ ਪੈ ਗਈ ਜੀ ਉਹ?
ਇਹ ਦੋ ਤਿੰਨ ਘਰ ਪਹਿਲਾਂ ਤੋਂ ਹੀ ਲੱਗਦੇ ਹੁੰਦੇ ਆ ਸਰਪੰਚ ਨਾਲ ਜੀ।
ਅੱਛਾ ਜੀ।
ਇੱਕ ਤਾਂ ਇਲੈਕਸ਼ਨ ਤੇ ਲੱਗਦੇ ਹੁੰਦੇ ਆ, ਇੱਕ ਇੱਥੇ ਬੂਟੇ ਲਾਏ ਤੇ ਸੀ ਨਿੱਘ ਵਾਲਿਆਂ ਨੇ ਗੁਰਦੁਆਰੇ ਦੀ ਬੜ ਦੇ ਨਾਲ ਨਾਲ, ਉਹਨਾਂ ਦਾ ਇਹਨੇ ਬੜਾ ਦੁੱਖ ਕਰਾਇਆ ਇਹਨਾਂ ਨੇ। ਇਹ ਜੱਟ ਇਹਦੇ ਨਾਲ ਲੱਗਦੇ ਆ, ਇਹਨੂੰ ਕੋਈ ਸਿੱਧਾ ਕੰਮ ਕਰਨ ਦਿੰਦੇ ਨਹੀਂ ਵਿਚਾਰੇ ਨੂੰ। ਇਹ ਤਿੰਨੇ ਭਾਈ ਸਗੇ, ਬੂਟੇ ਵੀ ਪੜਤੇ ਸਾਡੇ ਉਹ।
ਦੇਖੋ, ਜਿਹੜਾ ਕੋਈ ਬੰਦਾ ਪੰਚਾਇਤ ਬੁਲਾਉਂਦਾ ਜਾਂ ਇਕੱਠ ਕਰਦਾ, ਉਹਨੇ ਆਪਣਾ ਪੱਖ ਰੱਖਣਾ ਹੀ ਹੁੰਦਾ।
ਹਾਂਜੀ, ਉਹਨੇ ਰੱਖਣਾ ਹੁੰਦਾ।
ਠੀਕ ਹੈ ਨਾ ਜੀ? ਜੇ ਹੁਣ ਅਸੀਂ ਆ ਅਸੀਂ ਇੱਕ ਪੱਤਰਕਾਰ ਦੇ ਤੌਰ ਤੇ ਅਸੀਂ ਕਹਿੰਦੇ ਆ ਵੀ ਦੋਨਾਂ ਪੱਖ ਲੈ ਜਾਣ।
ਹਾਂਜੀ।
ਕਿਤੇ ਐਦਾਂ ਤਾਂ ਨਹੀਂ ਹੈਗਾ ਵੀ ਕੋਈ ਗੱਲ ਦੇ ਵਿੱਚ ਕੋਈ ਨਿੱਕੀ ਮੋਟੀ ਸੱਚਾਈ ਹੈਗੀ ਆ?
ਪੂਰੀ ਸੱਚਾਈ।
ਬੰਨ ਤੋਂ ਕੋਈ ਥੈਲਾ ਚੱਕਿਆ?
ਨਾ ਨਹੀਂ, ਨਾ ਨਾ, ਕੋਈ ਬਿਲਕੁਲ ਨਹੀਂ। ਇਹ ਕਹਿੰਦੇ ਗ੍ਰੇਡ ਖੋਲ ਕੇ ਥੈਲੇ ਕੱਢੇ, ਕੋਈ ਨਹੀਂ ਥੈਲਾ ਕੱਢਿਆ। ਮੈਂ ਗੁਰਸਿੱਖ ਬੰਦਾ, ਅੰਮ੍ਰਿਤ ਛਕਿਆ ਹੋਇਆ, ਬਿਲਕੁਲ ਝੂਠ ਬੋਲਦੇ ਆ ਸਾਰੇ, ਅੱਡੇ ਅੱਡੇ ਦਾੜੇ ਰੱਖੇ, ਬਿਲਕੁਲ ਝੂਠ ਬੋਲਦੇ ਆ।
ਬਜ਼ੁਰਗੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੀ ਉਮਰ ਹੋਣੀ ਹੈ ਜੀ ਆਪਣੀ?
ਉਮਰ ਜੀ ਹੋ ਗਈ ਨੱਬੇ ਪਚਾਨਵੇਂ।
ਨੱਬੇ ਪਚਾਨਵੇਂ ਸਾਲ ਹੋ ਗਏ।
ਹਾਂਜੀ।
ਤੁਹਾਨੂੰ ਨੱਬੇ ਪਚਾਨਵੇਂ ਸਾਲ ਹੋਣ ਦੇ ਬਾਵਜੂਦ ਵੀ ਇੱਥੇ ਆਣਾ ਪੈ ਗਿਆ, ਕੀ ਕਾਰਨ ਹੋ ਗਿਆ ਜੀ?
ਇਹ ਕਾਰਨ ਜੀ ਬੜ ਕੇ ਜਿਹੜੇ ਬੰਦੇ ਤੰਨੇ ਨਾ ਇਹ ਇਹ ਕੰਮ ਕੋਈ ਵੀ ਕਰਦੇ ਆ, ਮੈਨੂੰ ਪਤਾ ਸਾਰਾ ਹੀ।
ਅੱਛਾ ਜੀ।
ਇਹ ਕੰਮ ਹੋਣ ਨਹੀਂ ਦਿੰਦੇ ਕਿਸੇ ਦਾ ਵੀ।
ਅੱਛਾ ਜੀ।
ਇਹਨਾਂ ਦੇ ਫਾਇਦੇ ਕਿਸੇ ਨਾ ਫਸਾਉਣਾ। ਆਹ ਦੇਖੋ, ਆਹ ਸੜਕ ਬਣੀ ਆ, ਹਰੇਕ ਬੰਦਾ ਲੰਘਦਾ ਇੱਥੇ। ਜੇ ਸਾਫ਼ ਹੋਣੀ, ਜੇ ਮੀਂਹ ਪੈ ਜਾ ਕਿੱਲਾ ਭਰ ਜਾਣਾ ਇਹ।
ਬਿਲਕੁਲ।
ਜੇ ਰਾਹ 'ਚ ਹੋਇਆ।
ਸੜਕ ਟੁੱਟੀ ਆ ਸਾਰੀ।
ਇਹ ਅੜਿੱਕਾ ਅੜਿੱਕਾ ਪਾਉਂਦੇ ਕਿਉਂ ਆ?
ਇਹ ਪਾਉਂਦੇ ਕਰਨ ਜੋਗਾ ਹੈ ਕੁਛ ਨਹੀਂ, ਇਹਨਾਂ ਨੇ ਰੋਡ ਫਸਾਉਣਾ।
ਅੱਛਾ।
ਕਰਨਾ ਕੁਛ ਨਹੀਂ ਇਹਨਾਂ ਕੋਲ, ਬਾਹਰ ਹੀ ਕੰਮ ਨਹੀਂ ਹੋਣ ਦੇਣਾ।
ਫਿਰ ਸਰਕਾਰੀ ਅਦਾਰੇ ਇਹਨਾਂ ਦੀ ਕੋਈ ਗੱਲਬਾਤ ਸੁਣੀ ਜਾਂਦੀ ਆ?
ਸੁਣੀ ਕੱਬੇ ਇੱਦਾਂ ਡਰਾਮਾਬਾਜ਼ੀ ਕਰਦੇ ਆ ਇਹ। ਹਾਂ, ਨਾ ਨਾ, ਸੁਣੀ ਨਹੀਂ ਜਾਂਦੀ ਇਹਨਾਂ ਦੀ।
ਵੀ ਸੁਣੀ ਕਿਤੇ ਨਹੀਂ ਜਾਂਦੀ? ਅੱਜ ਜਿਹੜੇ ਹੁਣ ਕਹਿੰਦੇ ਆ ਇਕੱਠ ਹੈਗਾ ਆ ਡੱਲੇ ਚੌਂਕੀ ਦੇ ਸ਼ਾਮ ਨੂੰ, ਫਿਰ ਉੱਥੇ ਤੁਸੀਂ ਜਾਓਗੇ?
ਹਾਂ ਜੀ ਹਾਂ, ਜਾਵਾਂਗੇ ਜਾਵਾਂਗੇ, ਕੋਈ ਗੱਲ ਨਹੀਂ, ਇੱਕ ਗੱਲ ਆ।
ਆਪਾਂ ਇੱਕ ਹੋਰ ਮੌਕਾ ਜਿਹੜਾ ਆ ਉਹ ਇੱਥੇ ਇਹ ਦੇਖਦੇ ਆ ਕਿ ਆ ਜਿਹੜਾ ਖੇਤ ਹੈਗਾ ਆ ਇਹ ਕਿਸੇ ਹੋਰ ਬੰਦੇ ਦਾ ਖੇਤ ਆ, ਜਦ ਕਿ ਇਹਦੇ ਵਿੱਚ ਸੇਵਾ ਦੇ ਵਿੱਚ ਆਈ ਹੋਈ ਜਿਹੜੀ ਮਿੱਟੀ ਆ, ਆ ਤੁਸੀਂ ਦੇਖ ਸਕਦੇ ਆ ਕਿ ਕਾਫੀ ਧੰਨੇ ਲੱਗੇ ਹੋਏ ਆ, ਇਹ ਇੱਥੇ ਮਿੱਟੀ ਜਿਹੜੀ ਆ ਉਹ ਪਈ ਆ। ਤੇ ਸਰਪੰਚ ਸਾਹਿਬ ਦਾ ਕਹਿਣਾ ਇਹ ਆ ਕਿ ਇਹਨਾਂ ਨੇ ਜਦ ਕਿ ਇਹ ਮਿੱਟੀ ਚੱਕ ਕੇ ਆਪਣੇ ਖੇਤ ਦੇ ਵਿੱਚ ਖਿਲਾਰ ਵੀ ਲਈ ਆ, ਤੁਸੀਂ ਦੇਖ ਸਕਦੇ ਆ ਖਿਲਰੀ ਹੋਈ ਮਿੱਟੀ ਆ, ਵੀ ਅਸੀਂ ਤਾਂ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਇਹਨਾਂ ਨੂੰ ਕੋਈ ਇੱਕ ਸ਼ਬਦ ਨਹੀਂ ਕਿਹਾ ਕਿ ਤੁਸੀਂ ਇਹ ਮਿੱਟੀ ਕਿਉਂ ਖਿਲਾਰਦੇ ਆ। ਕਹਿੰਦੇ ਵੀ ਚਲੋ ਖੇਤ ਜਿਹੜਾ ਆ ਉਹ ਪੱਧਰ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਇਹ ਜੇ ਮਿੱਟੀ ਜਿਹੜੀ ਆ ਇਹ ਸੇਵਾ ਦੇ ਵਿੱਚ ਆਈ ਹੋਈ ਹੈ, ਇਹਨਾਂ ਨੇ ਖਿਲਾਰੀ ਹੈ ਇੱਥੇ?
ਹਾਂਜੀ, ਇਹ ਦੇਖੋ ਜੀ, ਇਹ ਡਾਕਰ ਮਿੱਟੀ ਆ, ਸੰਗਤ ਦੀ ਆ, ਇਹ ਸਾਰੀ ਢਾਹੇ ਦੀ ਮਿੱਟੀ ਆਈ ਹੋਈ ਆ। ਇੱਥੇ ਦੀ ਮਿੱਟੀ ਕਿਸੇ ਨੇ ਨਹੀਂ ਨਾ ਲਿਆਂਦੀ, ਨਾ ਕਿਸੇ ਨੇ ਇੱਥੇ ਪਾਈ ਆ। ਇਹ ਜੀ ਜਿਹੜੀ ਮਿੱਟੀ ਉਹ ਬਾਕੀ ਪਈ ਆ, ਉਹ ਸਾਰੀ ਸੰਗਤ ਦੀ ਆ। ਇਹ ਖੇਤ ਆ ਜਿਹੜਾ, ਇਹ ਹੈਗਾ ਰੇਤਾ।
ਠੀਕ ਆ।
ਇਹ ਮਿੱਟੀ ਆ ਜੀ ਡਾਕਰ, ਇਹਨਾਂ ਨੇ ਦੇਖੋ ਆ ਜਿਹੜੀ ਡਾਕਰ ਮਿੱਟੀ ਆ ਸਾਰੀ ਰੇਤੇ ਵਿੱਚ ਆਪਣੇ ਪਾ ਲਈ ਆ ਜੀ। ਇਹ ਦੱਸੋ ਜੀ ਸੰਗਤ ਦੀ ਮਿੱਟੀ ਆ, ਇਹ ਬੰਨ ਤੇ ਜਾਂ ਹੋਰ ਪਾਸੇ ਜਿਹੜੇ ਚੀਜ਼ ਨੂੰ ਆਈ ਆ ਉਹਦੇ ਖਾਤਰ ਵਰਤਣੀ ਚਾਹੀਦੀ ਆ।
ਬਿਲਕੁਲ। ਸਰਪੰਚ ਸਾਹਿਬ, ਸਾਰਾ ਇਲਾਕਾ ਤੁਹਾਡੇ ਨਾਲ ਹੈਗਾ ਆ, ਬਿਲਕੁਲ ਤੁਸੀਂ ਚੱਟਾਨ ਵਾਂਗੂ ਖੜੇ ਆ, ਪਹਿਲਾਂ ਵੀ ਖੜੇ ਰਹੇ ਆ ਤੇ ਜਿਹੜਾ ਕਾਰਜ ਆ ਉਹ ਅੱਗੇ ਕਰਦੇ ਰਹੋਗੇ।
ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਜਿਹੜੀ ਘਟਨਾਕ੍ਰਮ ਆ ਉਹ ਅਸੀਂ ਤੁਹਾਡੇ ਰੂਬਰੂ ਜਿਹੜਾ ਆ ਉਹ ਉਹ ਪੇਸ਼ ਕੀਤਾ ਹੈਗਾ ਆ, ਕਿਉਂਕਿ ਇਲਾਕਾ ਮੌਕੇ ਤੇ ਵੀ ਮੌਜੂਦ ਆ ਸਾਰਾ, ਇੱਥੇ ਦੇ ਇਕੱਠ ਬਹੁਤ ਵੱਡਾ ਇਕੱਠ ਭਾਈਚਾਰੇ ਦਾ ਇਹ ਖੜਾ ਹੈਗਾ। ਸੋ ਦੇਖਣ ਤੇ ਇਹੀ ਇਹ ਬਣਦਾ ਹੈ ਕਿ ਜਿਹੜਾ ਇਹ ਕਾਰਜ ਕਰਨ ਵਾਲਾ ਸੀ ਇਹ ਹੋਣਾ ਚਾਹੀਦਾ, ਨਾ ਕਿ ਇਹਦੇ ਵਿੱਚ ਖਲਲ ਪਾਇਆ ਜਾਵੇ। ਧੰਨਵਾਦ। ਹੁਣ ਆਪਾਂ ਪਾ ਦੇ
ਬਾਬਾ ਜੀ ਦੋ।